ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ 25 27 ਨਗ ਦਿਖਾਵਾਂਗੇ, ਜਿਹੜਾ ਲੋਟ ਸਾਰੇ ਦਾ ਸਾਰਾ ਸੇਲ ਹੋ ਕੇ ਪੰਜਾਬ ਤੋਂ ਬਾਹਰ maharshtra ਨੂੰ ਚੱਲਿਆ। ਡਿਟੇਲ ਵੀਰ ਤੋਂ ਪੁੱਛਦੇ ਆ ਕਿੱਥੋਂ ਆਇਆ ਤੇ ਵੀਰਾਂ ਕੋਲ ਕਿੰਨਾ ਕੁ ਮਾਲ ਹੁੰਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ।
ਕੰਟੈਕਟ ਨੰਬਰ ਹੈ 9877868299 ਤੇ ਦੂਜਾ ਨੰਬਰ ਹੈ 9735500846।
ਜਿਹੜੇ ਆਪਾਂ ਲੋਟ ਦਿਖਾਉਂਦੇ ਪਏ ਅੱਜ 25 30 ਨਗ ਆਪਣੇ ਕੋਲ ਖੜੇ ਆ ਹਨਾ, ਇਹ ਸਾਰੇ ਸੇਲ ਹੋ ਚੁੱਕੇ ਆ?
ਇਹ ਬਈ ਇੱਕ ਬਾਈ ਨੇ ਲਏ ਨੇ ਆਪਾਂ ਤੋਂ 25 ਗਾਵਾਂ।
ਠੀਕ ਹੈ।
ਆਪਣੇ ਕੋਲੇ ਇਹ ਐ ਮੰਨ ਕੇ 8ਵੀਂ ਵਾਰ ਆ ਗਿਆ ਆਪਣੇ ਕੋਲੇ।
ਠੀਕ ਹੈ।
ਹਾਂ, ਤੇ ਇਹਨੂੰ ਐ ਮੰਨ ਕੇ ਹਰੇਕ ਆਪਣੇ ਆਏ ਵਾਰ ਆਪਾਂ ਤੋਂ 20 ਤੋਂ 25 ਗਾਵਾਂ ਲੈ ਕੇ ਜਾਂਦਾ ਹੈ ਵੀਰ।
ਠੀਕ ਹੈ।
ਇਹਨਾਂ ਦਾ ਬਹੁਤ ਵੱਡਾ ਫਾਰਮ ਆ maharashtra ਦੇ ਵਿੱਚ, ਠੀਕ ਹੈ ਨਾ।
ठीक है, maharashtra ਵਿੱਚ। हाँ जी, नमस्कार जी।
नमस्कार।
आप कहाँ से आए? maharshtra में कौन सा है आपका?
इंदापुर।
इंदापुर।
ਬਾਰਾਮਤੀ ਦੇ।
बारामती इंदापुर।
बारामती। सेल परचेस करते हैं या डेयरी के लिए पशु रखते हैं?
डेयरी के लिए।
ठीक है। आप इसके बार कितनी बार आए हैं?
आठवीं बार आलू।
ठीक है, अच्छा लगा आपको?
हाँ, अच्छा लगा।
ये जो सारे का सारा माल है, ये आपने एक ही जगह से इनके पास खरीदा है?
जगह से लिए।
कितने दिन हो गए आपके इनके पास आए हुए?
आज 5 दिन हो गए।
सब 5 दिन में आपने इतना लॉट इकट्ठा कर लिया तो अच्छा आपको बेनिफिट बढ़िया मिला, सेटिस्फाई?
कर दिया। हाँ, अच्छा अच्छा दाम से मिली।
ठीक है। मैक्सिमम मान के चले भी आपने लाख के नियर अबाउट गाय खरीदी होगी सारी, क्रॉस वगैरह।
ਹਾਂ, ਇੱਕ 20 25 ਤੱਕ ਦੀ ਨਹੀਂ, 70,000 ਤੋਂ ਲੈ ਕੇ ਇੱਕ 20 25 ਤੱਕ ਦੇ ਭਾਅ ਦੇ ਦਿੱਤੇ ਨੇ ਆਪਾਂ ਬਈ ਗਾਵਾਂ ਨੂੰ।
ਠੀਕ ਹੈ। ਠੀਕ ਆ।
ਕੋਈ ਵੀ ਵੀਰ ਕਿਸਾਨ ਬਾਈ ਬਾਹਰ ਸੇ ਵੀ ਆ ਸਕਤਾ ਹੈ, ਠੀਕ ਹੈ ਨਾ।
ਠੀਕ ਹੈ।
ਹਰ ਟਾਈਮ ਹਮਾਰੇ ਪਾਸ ਗਾय ਰਹਿਤੀ ਹੈ, ਠੀਕ ਹੈ ਨਾ।
ਠੀਕ ਹੈ। ਹੁਣ ਮੰਨ ਕੇ ਚੱਲੋ ਵੀ ਆਪਣਾ ਕਿ ਨੌਰਾ ਵੀ ਆਪਣਾ ਬਾਹਰ ਨੂੰ ਵੱਡਾ ਕਰਤਾ ਹਨਾ।
ਬਾਹਰ ਨੂੰ ਵੱਡਾ ਕਰਤਾ ਬਈ, ਇਹ ਨਵੀਂ ਐਂਟਰੀ ਤੇ ਆਪਾਂ ਨਵੀਂ ਹੋਈ ਕੀਤਾ ਹੈਗਾ। ਇਹ ਅੱਜ ਆਪਣਾ ਕੱਲਾ ਮਕਸਦ ਆਪਣਾ ਕੱਲਾ ਵੀਡੀਓ ਬਣਾਉਣ ਦਾ ਹੀ ਆ ਤੇ ਬਾਹਰ ਵੀ ਆਪਣਾ ਮਾਲ ਜਾਂਦਾ ਹੈਗਾ, ਕੱਲਾ ਅੱਜ ਸੇਲ ਦੇ ਲਈ ਨਹੀਂ, ਆਪਾਂ ਕੱਲਾ ਅੱਜ ਆਪਾਂ ਮਾਲ ਹੀ ਦਿਖਾਉਣਾ ਗਾ ਆਪਾਂ।
ਠੀਕ ਹੈ। ਠੀਕ ਹੈ। ਠੀਕ ਹੈ। ਤੇ ਐਵੇਂ ਆਪਾਂ ਕਹੇ ਜੀ ਵੀ ਆਹ ਨਗੇ ਸਾਰੇ ਸਾਰੇ ਸੇਲ ਹੋਏ ਵੇ ਆਪਣਾ।
ਸੇਲ ਹੋਏ ਵੇ ਨੇ ਬਈ।
ਠੀਕ ਹੈ। ਜੇ ਕੋਈ ਵੀਰ ਆਪਣੇ ਕੋਲ ਆਵੇ ਵੀ ਆਪਾਂ 20 25 ਨਗ, ਜਿਵੇਂ ਉਹਨੇ ਵੀਰ ਨੇ ਉਹ ਤੋਂ 27 28 ਨਗ ਖਰੀਦੇ ਆ, ਅੱਠਵੀਂ ਵਾਰ ਤੁਹਾਡੇ ਕੋਲ ਆ ਚੁੱਕਿਆ, ਤੇ ਬੰਦਾ ਕਹੇ ਵੀ ਆਪਾਂ ਨੂੰ 20 25 ਨਗ ਇੱਥੇ ਇਕੱਠੇ ਹੋਣੇ ਚਾਹੀਦੇ ਆ।
ਹਾਂਜੀ, 15 ਤੋਂ 20 ਬਈ ਆਪਣੇ ਕੋਲ ਗਾਵਾਂ ਬਈ ਹਰੇਕ ਹੀ ਹੁੰਦੇ ਢਿੱਲੋਂ, ਤੈਨੂੰ ਵੀ ਪਤਾ ਵੀਰ, ਠੀਕ ਹੈ ਨਾ। ਹਰੇਕ ਵਾਰ ਵੀਡੀਓ ਬਣਾਉਣ ਆਉਣਾ ਤੈਨੂੰ, ਚਲੋ ਆਪਾਂ ਇੱਕ ਇੱਕ ਕਰਕੇ ਆਪਣਾ ਮਕਸਦ ਹੁੰਦਾਗਾ ਵੀਡੀਓ ਬਣਾਉਣ ਦਾ, ਤੇ ਹਰ ਵਕਤ ਆਪਣੇ ਕੋਲ 15 ਤੋਂ 20 ਨਗ ਤਾਂ ਰੈਡੀ ਰਹਿੰਦੀ ਨਹੀਂਗੀ।
ਠੀਕ ਹੈ। ਚਲੋ ਠੀਕ ਹੈ। ਤੇ ਹੁਣ ਆਪਾਂ ਬਾਹਰਲੇ ਪਾਸੇ, ਘਰ ਦੇ ਮਗਰਲੇ ਪਾਸੇ ਬੈਕਗ੍ਰਾਉਂਡ ਵੀ 20 25 ਨਗ ਬੰਨਣ ਦਾ ਨਵਾਂ ਹੋਰ ਆਪਾਂ ਕਾਰੋਬਾਰ ਵਧਾਤਾ ਹਨਾ।
ਹਾਂਜੀ ਅੱਗੇ ਵੀ।
ਠੀਕ ਹੈ। ਜਿਵੇਂ ਆਪਾਂ ਪਹਿਲੇ ਨੰਬਰ ਤੇ ਜਿਹੜੀ ਗਾਂ ਦੇਖਦੇ ਪਏ ਆ, ਇਹ ਵੀਰਾਂ ਕੋਲੇ ਚੱਲੀ ਆ ਜਿਵੇਂ ਹਨਾ, ਇਹ
ਹਾਂ, ਇਹ ਗਾਂ ਬਈ ਆਪਣੀ 40 ਕਿਲੋ ਦੁੱਧ ਕਹਿ ਕੇ ਦਿੱਤੀ ਹੈਗੀ।
40 ਕਿਲੋ ਦੀ।
ਹਾਂ, ਕਹਿਣ ਨੂੰ ਆਪਾਂ 50 ਕਿਲੋ ਕਹਿੰਦੇ ਦੁੱਧ ਦਾ, ਠੀਕ ਹੈ ਨਾ।
ਠੀਕ ਹੈ।
ਗੱਲ ਕਹਿਣ ਤੋਂ ਅਡਰ ਕੁਆਲਿਟੀ, ਬਰੀਡ ਦੇ ਕੁਆਲਿਟੀ ਨਾਲ ਆਪਾਂ ਕਹਿ ਵੀ ਸਕਦੇ ਹਾਂ, ਪਰ ਜਿਹੜਾ ਜੈਨੂਅਨ ਦੁੱਧ ਦੇਣਾ ਇਹਨੇ 40 ਕਿਲੋ ਖੁੱਲਾ ਦੁੱਧ ਦੇਣਾ ਇਹਨੇ ਬੈੜ
ਠੀਕ ਹੈ। ਠੀਕ ਹੈ। 40 ਕਿਲੋ ਦੁੱਧ ਦੇਣਾ, ਬਰੀਡ ਕੁਆਲਿਟੀ ਪੂਰੀ ਫੁੱਲ ਆ ਹਨਾ।
ਫੁੱਲ ਬਰੀਡ ਦੇ ਵਿੱਚ ਹੈਗੀ, ਕੋਈ ਐ ਨਹੀਂ ਬੰਦਾ ਕੋਈ ਕਹਿੰਦਾ ਵੀ ਮੈਂ ਕ੍ਰਾਸ।
ਠੀਕ ਹੈ। ਲਗਭਗ 2000 ਦਿਨਾਂ ਦੀ ਤਿਆਰੀ ਤੇ ਹੀ ਹੈ ਹਨਾ।
ਹਾਂ, ਇਹ 5 ਦਿਨ ਪੈਂਡਿੰਗ ਪੈਣੇ ਬਈ ਜੀ।
ਠੀਕ ਹੈ।
ਹਾਂ,
ਤੇ ਜਿਵੇਂ ਵੀਰੇ ਆਪਾਂ ਜਰਸੀ ਦੇਖਦੇ ਪਏ, ਤਾਜੀ ਸੂਈ ਲੱਗਦੀ ਹੈ ਹਨਾ?
ਹੁਣੀ ਬਾਈ ਸੂਈ ਆ, ਮਿੰਟ 15 ਹੋਏ ਸੂਈ ਨੂੰ।
ਠੀਕ ਹੈ।
ਹਾਂ।
ਸੋ ਦੇਖੋ ਜਰਸੀ ਤਾਜੀ ਸੂਈ ਆ ਤੇ ਕੱਦ ਕਾਠ ਤੇ ਬੋਡੀ ਸਟਰਕਚਰ ਤੇ ਥੱਲੇ ਲੇਵਾ ਦੇਖੋ, ਜਿਵੇਂ ਭੂੰਗਾ ਦੀ ਟਰਾਲੀ ਮੰਨ ਕੇ ਚੱਲੋ ਵੀ ਥੱਲੋਂ ਲੱਦਣ ਲੱਦ ਲੱਦਣ ਭਰੀ ਹੁੰਦੀ ਆ, ਉਸ ਹਿਸਾਬ ਦਾ ਹਵਾਨਾ ਹੈਗਾ। ਪੂਰਾ ਤਗੜੀ ਜਿੰਦ ਜਾਣਾ ਜਮਾ। ਤੇ ਥਣ ਥੁਣ ਦੇਖੋ ਕਿਆ ਬਾਤ ਆ, ਪੂਰੀ ਖਬਰਦਾਰ ਜਮਾ, ਤਾਜੀ ਹੁਣੀ ਸੂਈ ਆ, ਬੱਚਾ ਸਾਹਮਣੇ ਇਹਦਾ।
ਨਹੀਂ ਹੈਗੀ ਵੀ ਜਾ ਕੇ ਉਧਰ ਦੁੱਧ
ਜਿਵੇਂ ਆਪਾਂ ਇਹ ਬੱਚੀ ਦੇਖੀ ਜਾਂਦੇ ਆ ਵੀ ਕਿੰਨਾ ਕੁ ਦੁੱਧ ਮੰਨ ਕੇ ਲੈਵੇ ਬੰਦਾ ਇਹ?
ਬਾਈ ਦੁੱਧ 30 ਕਿਲੋ ਆਪਾਂ ਦਿੱਤੀ ਇਹਨਾਂ ਨੂੰ ਬੋਲ ਕੇ।
ਠੀਕ ਹੈ।
ਕੋਈ ਐਂ ਨਹੀਂ ਹੈਗੇ ਵੀ ਉਧਰ ਵੀ ਇੱਕ ਕੱਲਾ ਗੱਲਾਂ ਕਹਿਣ ਦੀਆਂ ਹੁੰਦੀਆਂ ਨੇਗੀਆਂ।
ਠੀਕ ਹੈ।
ਉਧਰ ਜਾ ਕੇ ਆਪਾਂ ਚਲੋ ਵੀ ਹੁਣ ਤਾਂ ਉਹ ਹੈਗਾ ਮਾਰਚ ਦੇ ਮਹੀਨੇ, ਆਪਾਂ ਉਧਰ ਜਾ ਕੇ ਆਪਾਂ ਵੀਡੀਓ ਵੀ ਪਾਵਾਂਗੇ ਇਹਨਾਂ ਤੋਂ, ਉੱਥੇ ਮਿਲਕਿੰਗ ਕਰਕੇ ਵੀ ਦਿਖਾਵਾਂਗੇ, ਕੱਲੇ ਕੱਲੇ ਫਾਰਮ 'ਚ ਵੀ ਜਾਵਾਂਗੇ ਇਹਨਾਂ ਦੇ।
ਠੀਕ ਹੈ। ਠੀਕ ਹੈ।
ਇੱਕ ਤਾਂ ਗੱਲ ਹੁੰਦੀ ਹੈ ਕਹਿਣ ਦੀ ਹਨਾ, ਕਹਿ ਕੇ ਦੇਤੀ ਚੀਜ਼, ਉਵੇਂ ਨਹੀਂ ਆਪਾਂ ਕਰਨਾ।
ਠੀਕ ਹੈ। ਠੀਕ ਹੈ।
ਜਾ ਕੇ ਉਧਰ ਇਹਨਾਂ ਦੇ ਵੀ ਦੇਖਾਂ ਵੀ ਦੁੱਧ ਕੱਢਦੀ ਜਾਂ ਨਹੀਂ ਕੱਢਦੀ, ਵੀ ਬੰਦੇ ਸੱਚ ਬੋਲਦੇ ਕੀ ਕਰਦੇ ਨੇ।
ਜਿਵੇਂ ਇੱਥੇ ਆਪਾਂ ਪਸ਼ੂ ਦਿੰਦੇ ਹਾਂ, ਹੁਣ ਜਿਵੇਂ ਬੰਦੇ ਨੇ 27 28 ਲੱਖ ਖਰੀਦਿਆ, ਘੱਟੋ ਘੱਟ ਪੇਮੈਂਟ ਇਹਨੇ ਮੰਨ ਕੇ ਚੱਲੋ ਵੀ 20 ਲੱਖ ਦਾ ਮੈਕਸਿਮਮ ਲਾ ਦਿਓ।
20 ਲੱਖ ਦੇ ਵੀਰੇ ਉੱਤੇ ਬਾਈ ਜੀ।
ਹਾਂ, 20 ਤੋਂ ਖਰਚਾ ਵੀ ਪੈਣਾ 2.5 ਲੱਖ ਰੁਪਇਆ ਹਨਾ, ਵੀ 20 22 ਲੱਖ ਲਾ ਕੇ ਬੰਦੇ ਨੂੰ ਸੰਤੁਸ਼ਟੀ ਨਾ ਹੋਈ ਮਨ ਦੇ ਵਿੱਚ ਵੀ ਇਕੱਲਾ ਹਨਾ।
ਉਹਦਾ ਪਾਈਗਾ ਬਾਈ। ਸੰਤੁਸ਼ਟ ਉਹਨਾਂ ਨੇ ਬਾਈ ਕਹਿੰਦਾ ਆਪਦੀ ਸੋਚ ਨਾਲ ਸਾਨੂੰ ਦੋ ਵੀ ਆਪਦੀ ਜਿਵੇਂ ਤੁਹਾਨੂੰ ਲੱਗਦਾ ਲੋਟ, ਠੀਕ ਹੈ, ਆਪਾਂ ਆਪਦੇ ਹਿਸਾਬ ਨਾਲ ਇਹਨਾਂ ਨੂੰ ਗਾਵਾਂ ਦਿੱਤੀਆਂ ਨੇ।
ਠੀਕ ਹੈ। ਵੀ ਆਹ ਤੁਹਾਡੇ ਆਹ ਚੀਜ਼ ਸੂਟ ਕਰੂਗੀ, ਵੀ ਇਕੱਲਾ ਆਪਾਂ ਆਪਦੇ ਮੁਨਾਫੇ ਤੱਕ ਨਹੀਂ।
ਹਾਂ, ਸੂਟ ਇਹਨਾਂ ਨੂੰ ਕੱਲਾ ਦੁੱਧ ਦਾ ਵੀ ਨਹੀਂ ਪਰਪਸ ਦਿੱਤਾ ਆਪਾਂ ਨੂੰ, ਕੱਲਾ ਦੁੱਧ ਦਾ ਹੀ ਹੈਗਾ, ਨਾਲ ਆਪਾਂ ਇਹਨਾਂ ਨੂੰ ਫੈਟ ਦਾ ਵੀ ਮੇਨਟੇਨ ਕਰਕੇ ਦਿੱਤੀ ਨਾਲ।
ਠੀਕ ਹੈ। ਵੀ ਆਪਾਂ ਇਕੱਲਾ ਆਪਣੇ ਪੈਸੇ ਤੱਕ ਮਤਲਬ ਨਹੀਂ, ਨਾਲ ਬੰਦੇ ਦਾ ਵੀ ਗਾਹਕ ਬਾਰੇ ਵੀ ਸੋਚਣਾ।
ਪੈਸੇ ਤਾਂ ਗਾਹ ਕੀ ਬਣਦਾ ਬਾਈ ਯਾਰ, ਉਧਰ ਆਪਣਾ ਦੂਜਾ ਘਰ ਆਗਾ, ਠੀਕ ਹੈ ਨਾ ਗੱਲ।
ਠੀਕ ਹੈ। ਸੋ ਜਿਹੜਾ ਹੁਣ ਵਿਸ਼ਵਾਸ ਕਰਕੇ ਬੰਦੇ ਨੇ ਇੰਨੀ ਪੇਮੈਂਟ ਲਾਈ ਆਪਣੇ ਕੋਲ ਇੱਥੇ ਹਨਾ। ਸੋ ਅੱਗੇ ਦੇਖੋ ਚੌਥੇ ਨੰਬਰ ਜਿਹੜੇ ਆਪਾਂ ਜਰਸੀ ਦੇਖੀ ਜਾਂਦੇ ਆ ਤੇ ਥੱਲੇ ਸਿਸਟਮ ਦੇਖੋ ਇਹਦਾ ਕਿਆ ਬਾਤ ਆ। ਆਹ ਹੁੰਦੇ ਆ ਜਰਸੀ ਜਮਾ ਫੱਟੇ ਚੱਕ ਜਰਸੀ ਆ ਤੇ ਚੌੜੀ ਚੂੜੀ ਦੇਖੋ ਚਾਪੜ ਵਰਗੀ ਪਈ ਆ ਜਮਾ। ਤੇ ਜੋ ਜਾਬੜੀ maharashtra ਵਿੱਚ ਇਹੋ ਜਿਹੀ ਗੁਆਂਢੀਆਂ ਨੇ ਵੀ ਚੋਂਦੇ ਦੇਖ ਲਏ, ਉਹ ਵੀ ਕਹਿਣਗੇ ਵੀ ਕਿੱਥੋਂ ਆਈ ਆ, ਭਾਨੇ ਕੋਲ ਚੱਲੀਏ ਹਨਾ। ਸੋ ਦੇਖੋ ਸਾਫ ਸੁਥਰੀ।
ਬਾਈ ਕੱਲਾ ਐ ਨਹੀਂ ਹੈਗਾ ਕੱਲਾ ਵੇਚਣ ਦਾ ਮਸਲਾ, ਉਧਰ ਜਾ ਕੇ ਐਂ ਵੀ ਬੰਦਾ ਜਦੋਂ ਕਹੂਗਾ ਵੀ ਯਾਰ ਸਾਡੇ ਸਾਨੂੰ ਚੀਜ਼ ਦਿੱਤੀ, ਉਧਰ ਹੀ ਆਪਾਂ ਜਾ ਕੇ ਉਧਰ ਵੀਡੀਓ ਵੀ ਬਣਾਉਣੀ ਹੈ, ਕੱਲੀ ਕੱਲਾ ਐ ਨਹੀਂ ਵੀ ਕੱਲਾ ਗਾਵਾਂ ਹੀ ਦੇਣੀਆਂ ਨੇ ਜਾਂ ਕੱਲੀਆਂ ਗਾਵਾਂ ਵੇਚਣੀਆਂ ਹੀ ਨਹੀਂ ਆ, ਉਹ ਜੀ ਆਪਾਂ
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਮੰਨ ਲਾ ਸਿਲੈਕਸ਼ਨ ਵੀ ਚੰਗੀ ਕਰਕੇ ਦੇਣੀ ਆ ਬੰਦੇ।
ਸਿਲੈਕਸ਼ਨ ਵੀ ਚੰਗੀ ਕਰਕੇ ਦੇਣੀ ਆ ਨਾਲ ਬਾਈ।
ਠੀਕ ਹੈ। ਸੋ ਆਹ ਦੇਖੋ ਜਰਸੀਆਂ ਕਿਆ ਬਾਤ ਆ।
ਦੁੱਧ ਬਾਈ 30 ਕਿਲੋ ਦਿੱਤੀ ਹੈ ਬੋਲ ਕੇ ਇਹਨਾਂ ਨੂੰ, ਵੀ 30 ਕਿਲੋ ਖੁੱਲਾ ਦੇਣਾ ਇਹਨੇ ਬੈਠ ਨੇ।
ਠੀਕ ਹੈ। ਦੇਊਗੀ ਵੀ ਆਰਾਮ ਨਾਲ, ਟੋਕਰੇ ਜਿਹੜਾ ਹਵਾਨਾ ਇਹਦਾ ਕਿਆ ਬਾਤ ਆ, ਪੂਰੀ ਸਾਫ ਸੁਥਰੀ ਸੀਗੀ ਜਰਸੀ। ਸੋ ਦੋ ਦਿਖਾਈਆਂ ਆਪਾਂ ਤੁਹਾਨੂੰ ਜਰਸੀ।
ਐ ਨਹੀਂ ਵੀ ਟੁੱਟਿਆ ਲੇਵਾ ਜਾਂ ਵੀ ਥੱਲੇ ਨੂੰ ਲੰਕਮਾ ਜਿੰਨਾ ਵੀ ਸਾਰਾ ਕੰਪੈਕਟ ਆਰਡਰ ਆਗਾ।
ਠੀਕ ਹੈ। ਸੋ ਨਾੜਾਂ ਦੇਖੋ ਜਿਵੇਂ ਭਾਰਤ ਦਾ ਨਕਸ਼ਾ ਬਣਿਆ ਪਿਆ ਥੱਲੇ ਦੇ, ਪੂਰੀ ਸਾਫ ਸੁਥਰੀ। ਤੇ ਬਾਕੀ ਹੋਰ ਵੀ ਵੀਰਾਂ ਦਾ ਮਾਲ ਦੇਖੋ, ਤੇ ਜਿਹੜਾ ਅੰਦਰ ਵੀ ਖੜਾ ਕੁਛ ਮਾਲ ਸੂਇਆ ਵਾ, ਕੁਛ ਗੱਭਣ ਹਨਾ, ਇਹ ਸਾਰੇ ਸਾਰਾ ਵੀਰਾਂ ਕੋਲ।
ਹਾਂਜੀ, ਆਹ ਗਰਲੈਂਡੋ ਵੀ ਦਿੱਤੀ ਹੈ ਬਾਈ ਆਪਾਂ ਨੇ ਵੀ, ਗਾਂ ਤਾਜੀ ਸੂਈ ਵੀ ਹੈਗੀ, ਅੱਜ ਤੀਜਾ ਦਿਨ ਆ ਸੂਈ ਨੂੰ, ਦੁੱਧ 25 ਕਿਲੋ ਰੈਡੀ ਹੈਗਾ ਬੈਠ ਥੱਲੇ।
ਠੀਕ ਹੈ। ਤੀਜਾ ਦਿਨ ਸੂਈ ਨੂੰ ਹੋ ਗਿਆ,
ਬੌਲੀ ਤੋਂ ਸਟਾਰਟ ਹੀ ਹੋਈ ਹੈ ਜੀ, 25 ਲੀਟਰ ਤੋਂ ਜਮਾ
ਬੌਲੀ ਤੋਂ ਸਟਾਰਟਿੰਗ ਹੀ ਆ ਬਾਈ 25 ਕਿਲੋ।
25 24 25 ਤੋਂ
ਸਟਾਰਟ ਹੋਈ ਹੈ ਜੀ।
ਕਹਿਣ ਨੂੰ ਤਾਂ ਆਪਾਂ ਮੈਨੂੰ ਜਿਸ ਹਿਸਾਬ ਨਾਲ ਜੀ ਬੌਲੀ ਤੋਂ ਸਟਾਰਟਿੰਗ ਹੈ ਵੀ 35 ਕਿਲੋ ਨੂੰ ਕੋਈ ਬਾਲਾ ਨਹੀਂ, ਪਰ 30 ਕਿਲੋ ਦੁੱਧ ਬੋਲ ਕੇ ਦਿੱਤੀ ਆਪਾਂ ਨੇ ਇਹਨਾਂ ਨੂੰ, 30 ਕਿਲੋ ਤੋਂ ਬਾਹਰ ਜਾਣੀ ਜਾਣਾ ਬੈਠ ਨੇ।
ਸਟਾਰਟਿੰਗ ਕਰੀ ਆ, 30 ਕਿਲੋ ਤੋਂ ਮਤਲਬ ਬਾਹਰ ਜਾਊਗੀ ਇਹ। ਸੋ 24 25 ਦੀ ਸਟਾਰਟਿੰਗ ਕਰੀ ਆ ਬੈਠ ਨੇ। ਗਰਲੈਂਡੋ ਦੇਖੋ, ਥਣ ਥੁਣ ਦੇਖੋ ਮੋਟਾ, ਕਿਆ ਬਾਤ ਆ, ਗਾਜਰ ਵਰਗਾ ਜਮਾ ਰੰਗ ਹੈ ਇਹਦਾ, ਕਿਆ ਬਾਤ ਆ, ਮੋਟਾ ਮੋਟਾ ਥਾਣਾ ਸਾਫ ਸੁਥਰਾ। ਤੇ 24 25 ਸਟਾਰਟਿੰਗ ਹੈ ਇਹਦੀ ਬੈਠ ਦੀ। ਸੋ ਵੀਰ ਆਪਾਂ ਤੁਹਾਨੂੰ ਗਰਲੈਂਡੋ ਵੀ ਦਿਖਾ ਚੁੱਕੇ ਹਾਂ। ਅੱਗੇ ਵੀਰੇ ਇੱਕ ਸਾਹੀਵਾਲ ਖੜੀ ਦੇਖੀ ਜਾਂਦੇ ਆਪਾਂ,
ਇਹ ਬਾਈ ਕਪਲਾ ਹੈਗੀ ਸਾਹੀਵਾਲ।
ਕਪਲਾ।
ਠੀਕ ਹੈ, ਇਹ ਗੱਭਣਾ ਹਨਾ?
ਇਹ ਗੱਭਣਾ ਬਾਈ ਜੀ।
ਠੀਕ ਹੈ।
ਇਹ ਵੀ ਆਪਣੇ ਜਾਣਕਾਰ ਮਿੱਤਰ ਤੋਂ ਲੈ ਕੇ ਦਿੱਤੀ ਹੈ ਬੈੜ।
ਠੀਕ ਹੈ।
ਦੁੱਧ ਆ ਮੈਂ ਕਿਹਾ 26 27 26 27 ਕਿਲੋ ਦਾ ਪਲੂਣ ਦਾ ਦੁੱਧ ਤੇ ਵਿਅਕਤੀ ਵੀ 30 ਕਿਲੋ ਦੁੱਧ ਖੁੱਲਾ ਦੇਣਾ ਨੇ ਬੈੜ ਨੇ।
ਠੀਕ ਹੈ, ਮੰਨ ਲਾ ਵੀ ਆਪਾਂ ਇਹ ਮੰਨ ਕੇ ਚੱਲੋ ਵੀ ਲੱਗ ਗਏ 5 ਦਿਨ ਤੇ ਵੀ ਚੀਜ਼ਾਂ ਚੰਗੀਆਂ ਲੱਭ ਕੇ ਦਿੱਤੀਆਂ ਹਨ।
ਹਾਂਜੀ। ਬਈ ਚੀਜ਼ਾਂ ਚੰਗੀਆਂ ਲੱਭ ਕੇ ਦਿੱਤੀਆਂ ਨੇਗੀਆਂ, ਜਿਹਨਾਂ ਦਾ ਮੇਨ ਮਕਸਦ ਵੀ ਸਾਨੂੰ ਥੋੜੀ ਨਾਲ ਕ੍ਰਾਸ ਚਾਹੀਦੀ ਆ।
ਠੀਕ ਹੈ।
ਪਹਿਲਾਂ ਬਰੀਡ ਵਾਲੇ ਲੈ ਕੇ ਹੁਣ ਥੋੜੇ ਕ੍ਰਾਸ ਮੰਗੇ ਨੇ ਐਤਕੀ ਗਾਵਾਂ ਵੀ ਸਾਨੂੰ ਨਾਲ ਫੈਂਟ ਵੀ ਸਾਨੂੰ ਚਾਹੀਦੀ ਹੈਗੀ, ਨਾਲ ਫੈਂਟ ਚੰਗੀ ਚਾਹੀਦੀ, ਸਾਨੂੰ ਦੁੱਧ ਵੀ ਚਾਹੀਦਾ, ਫੈਂਟ ਵੀ ਨਾਲ ਚਾਹੀਦੀ ਹੈ।
ਠੀਕ ਹੈ। ਠੀਕ ਹੈ, ਵੀ ਫੈਟ ਵੀ ਚੰਗੀ ਪਾਉ ਨਾਲ ਹਨ। ਠੀਕ ਹੈ।
ਹੁਣ ਉਸ ਹਿਸਾਬ ਨਾਲ ਇਹਨੂੰ ਗਾਵਾਂ ਲੈ ਕੇ ਸਿਲੈਕਸ਼ਨ ਕਰਕੇ ਦਿੱਤੀਆਂ ਨੇਗੀਆਂ।
ਠੀਕ ਹੈ।
ਨਹੀਂ ਵੀਰ ਕਈ ਵਾਰ ਇੱਕ ਵਾਰੀ ਆ ਜਾਂਦਾ, ਦੋ ਵਾਰੀ ਆ ਜਾਂਦਾ ਹਨਾ, ਤੇ ਬੰਦਾ ਮੁੜ ਜਾਂਦਾ ਹੈਗਾ, ਸੂਟ ਨਹੀਂ ਹੁੰਦੇ ਕਈ ਵਾਰ ਬਾਹਰ ਜਾ ਕੇ, ਕਈ ਵਾਰ ਵੀਰ ਚੇਂਜ ਕਿਤੇ ਰਹਿੰਦੇ ਨੇਗੇ ਵੀ ਸਟੇਬਲ ਹੋਣਗੇ ਜਾਂ ਨਹੀਂ ਹੋਣਗੀਆਂ।
ਠੀਕ ਹੈ। ਠੀਕ ਹੈ।
8ਵੀਂ ਵਾਰ ਆ ਰਹੇ ਨੇ ਆਪਣੇ
ਜਿੰਨੇ ਆਪਾਂ ਗਾਵਾਂ ਸਾਰੇ ਲੇਵੇ ਵਾਲੀਆਂ ਹੀ ਆ ਹਨਾ।
ਬਾਈ, ਦੁੱਧ ਵਾਲੇ ਪੀਸ ਨੇਗੇ, ਉਦਾਂ ਕੋਈ ਐ ਨਹੀਂ ਕਹਿ ਸਕਦਾ ਵੀ ਬਈ ਯਾਰ ਬਿਨਾਂ ਦੁੱਧ ਤੋਂ ਨੇ।
ਠੀਕ ਹੈ।
ਜਾਨਵਰ ਦੱਸ ਦੇ ਨੇ, ਕੱਲਾ ਬੋਲਣ ਦੇ ਵੀ ਨਹੀਂ ਹੁੰਦਾ ਵੀ ਕੱਲਾ ਬੋਲਣਾ ਹੀ ਹੈਗਾ।
ਆਪਣਾ ਆ ਗਿਆ ਐਡਰੈਸ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਤੇ ਨੰਬਰ ਆਪਣਾ?
ਜ਼ਿਲ੍ਹਾ BARNALA ਬਾਈ। ਕੰਟੈਕਟ ਨੰਬਰ ਹੈਗਾ 9877868299, ਦੂਜਾ ਨੰਬਰ ਹੈਗਾ 97535 50846।
ਠੀਕ ਹੈ, ਆਊਟ ਆਫ ਸਟੇਟ ਜਿੱਥੋਂ ਮਰਜ਼ੀ ਕੋਈ ਆਵੇ, ਸਾਰਾ ਟਰਾਂਸਪੋਰਟ ਵਗੈਰਾ।
ਜੇ ਕਈ ਵਾਰ ਕੋਈ ਵੀਰ maharashtra ਦਾ ਨੰਬਰ ਲੈਣਾ ਵੀ ਚਾਹੁੰਦਾ ਹੋਵੇ ਮੈਥੋਂ ਵੀ ਬਾਈ ਜਿਹਨੇ ਆਪਾਂ ਤੋਂ ਗਾਵਾਂ ਪਰਚੇਜ ਕੀਤੀਆਂ ਨੇ, ਉਹਦੇ ਘਰੇ ਜਾ ਕੇ ਆਪ ਦੇਖ ਵੀ ਸਕਦੇ ਨੇ ਗਾਵਾਂ ਵੀ ਇਹਨਾਂ ਕੋਲ ਦੁੱਧ ਕੱਢਦੀਆਂ ਨੇ ਜਾਂ ਨਹੀਂ ਕੱਢਦੀਆਂ ਹੈਗੀਆਂ।
ਠੀਕ ਹੈ। ਠੀਕ ਹੈ। ਠੀਕ ਹੈ, ਆਪਣਾ maharashtra ਬੰਦਾ ਕਾਲ ਕਰੋ, ਆਪਾਂ ਵੀਰਾਂ ਦਾ ਨੰਬਰ ਦੇਵਾਂਗੇ।
हाँ, maharashtra जाके इनसे ज़्यादा कोई भी आदमी बात करना चाहता तो बात भी कर सकता है, ठीक है, मेरे से कांटेक्ट ले सकते हैं आप।
ਠੀਕ ਹੈ। ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।